ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਮਨਰੇਗਾ ਖਤਮ ਕਰਕੇ ਮਜ਼ਦੂਰ ਵਿਰੋਧੀ ਵੀਬੀ-ਜੀ ਰਾਮ ਜੀ ਕਾਨੂੰਨ ਥੋਪਣ ਖਿਲਾਫ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਅਗਵਾਈ ਹੇਠ ਬਲਾਕ ਚਮਕੌਰ ਸਾਹਿਬ, ਬਲਾਕ ਮੋਰਿੰਡਾ ਵਿਖੇ ਭਰਵਾਂ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਪਾਰਟੀ ਵਲੰਟੀਅਰਾਂ ਸਣੇ ਦਲਿਤ, ਗਰੀਬ ਤੇ ਮਜ਼ਦੂਰ ਭਾਈਚਾਰੇ ਦੇ ਮਨਰੇਗਾ ਕਾਮਿਆਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਦੌਰਾਨ ਵਰਕਰਾਂ ਨੇ ਵਿਧਾਇਕ ਦੀ ਅਗਵਾਈ 'ਚ ਵੀਬੀ-ਜੀ ਰਾਮ ਜੀ ਸਕੀਮ ਦਾ ਵਿਰੋਧ ਕੀਤਾ। ਇਸ ਮੌਕੇ ਤੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਦੇਸ਼ ਦੇ ਕਰੋੜਾਂ ਲੋਕ ਮਨਰੇਗਾ ਦੇ ਸਿਰ ਤੇ ਆਪਣਾ ਜੀਵਨ ਬਸਰ ਕਰ ਰਹੇ ਨੇ, ਪਰ ਕੇਂਦਰ ਵਿਚਲੀ ਭਾਜਪਾ ਸਰਕਾਰ ਵੱਲੋਂ ਇਸ ਸਕੀਮ ਨੂੰ ਵੀਬੀ-ਜੀ ਰਾਮ ਜੀ ਵਿੱਚ ਬਦਲਣ ਕਾਰਨ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ। ਸਭਨਾਂ ਨੇ ਇਕਜੁੱਟ ਆਵਾਜ਼ ਵਿੱਚ ਕਿਹਾ ਕਿ ਜਦੋਂ ਤੱਕ ਮਜ਼ਦੂਰ ਵਿਰੋਧੀ ਵੀਬੀ-ਜੀ ਰਾਮ ਜੀ ਕਾਨੂੰਨ ਰੱਦ ਨਹੀਂ ਹੁੰਦਾ, ਉਹ ਤਿੱਖਾ ਸੰਘਰਸ਼ ਜਾਰੀ ਰੱਖਣਗੇ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਲਾਕ ਚਮਕੌਰ ਸਾਹਿਬ ਦੇ ਸਾਰੇ ਹੀ ਸਰਪੰਚ ਸਾਹਿਬਾਨ ਔਰ ਨਰੇਗਾ ਦੇ ਜਿਹੜੇ ਸਾਡੇ ਕੰਮ ਕਰਦੇ ਵੀਰ ਭਰਾ ਸਾਡੇ, ਉਹਨਾਂ ਸਾਰਿਆਂ ਦਾ ਇਕੱਠ ਰੱਖਿਆ ਸੀ, ਕਿਉਂਕਿ ਸੈਂਟਰ ਨੇ ਇੱਕ ਜਿਵੇਂ ਪਹਿਲਾਂ ਕਿਸਾਨੀ ਦੇ ਖਿਲਾਫ ਕਾਲੇ ਕਾਨੂੰਨ ਬਣਾਏ ਸੀ, ਐਦਾਂ ਹੀ ਇੱਕ ਮਨਰੇਗਾ ਦੇ ਖਿਲਾਫ ਇੱਕ ਕਾਲਾ ਕਾਨੂੰਨ ਜਿਹੜਾ ਸੈਂਟਰ ਲੈ ਕੇ ਆ ਰਿਹਾ, ਜਿਹਦਾ ਨਾਂ ਉਹਨਾਂ ਨੇ ਜੀ ਰਾਮ ਜੀ ਰੱਖਿਆ। ਤੇ ਉਹਦੇ ਬਾਰੇ ਜਿੰਨੇ ਨਰੇਗਾ ਵਰਕਰ ਨੇ ਸਾਡੇ ਕੰਮ ਕਰਨ ਕਰਿੰਦੇ ਨੇ, ਉਹਨਾਂ ਸਾਰਿਆਂ ਨੂੰ ਉਸ ਬਾਰੇ ਚਾਨਣ ਪਾਇਆ ਗਿਆ ਕਿ ਕਿਵੇਂ ਸੈਂਟਰ ਜਿਹੜਾ ਹੈ ਇਹ ਹੁਣ ਗਰੀਬ ਵਰਗ ਨੂੰ ਔਰ ਆਰਥਿਕ ਤੌਰ ਤੇ ਪਛੜੇ ਵਰਗ ਨੂੰ, ਚਾਹੇ ਉਹ ਕਿਸਾਨ ਹੋਵੇ, ਚਾਹੇ ਬੈਕਵਰਡ ਕਲਾਸ, ਚਾਹੇ ਐਸਸੀ ਭਰਾ ਹੋਣ, ਉਹਨਾਂ ਸਾਰਿਆਂ ਨੂੰ ਤੰਗ ਕਰਨ ਲਈ ਇੱਕ ਜਿਹੜਾ ਇਹ ਨਵਾਂ ਕਾਨੂੰਨ ਲੈ ਕੇ ਆ ਰਹੇ, ਮਨਰੇਗਾ ਨੂੰ ਖਤਮ ਕਰ ਰਹੇ ਔਰ ਉਹਦੀ ਜਗ੍ਹਾ ਜੀ ਰਾਮ ਜੀ। ਔਰ ਇਸ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲਾਂ ਸੈਂਟਰ ਵੱਲੋਂ ਜਿਵੇਂ ਪੈਸਾ ਆਉਂਦਾ ਸੀ ਸਾਰਾ ਹੀ ਮਨਰੇਗਾ 'ਚ ਜਿਹੜਾ 90% ਜਿਹੜਾ ਸੈਂਟਰ ਜਿਹੜਾ ਦਿੰਦੀ ਸੀ, ਲੇਕਿਨ ਹੁਣ ਸੈਂਟਰ ਨੇ ਪੰਜਾਬ ਨੂੰ ਜਾਂ ਸਾਰੇ ਹੋਰ ਸੂਬਿਆਂ ਨੂੰ ਤੰਗ ਕਰਨ ਲਈ ਇਹਦੀ ਰੇਸ਼ੋ ਜਿਹੜੀ 60-40 ਕਰਤੀ, 60 ਸੈਂਟਰ ਦਾ ਤੇ 40 ਜਿਹੜਾ ਹੈਗਾ ਉਹ ਸੂਬਿਆਂ ਦਾ। ਇਸ ਤੋਂ ਸਾਫ਼ ਜਿਹੜੀ ਸੈਂਟਰ ਦੀ ਮਨਸ਼ਾ ਹੈ ਉਹ ਜਿਹੜੀ ਹੈ ਸਾਫ਼ ਹੁੰਦੀ ਹੈ, ਕਿਉਂਕਿ ਜਿਹੜੀਆਂ ਸਟੇਟਾਂ ਹੈ ਉਹ ਪਹਿਲਾਂ ਹੀ ਜਿਹੜੀ ਹੈ ਆਰਥਿਕ ਬੋਝ ਥੱਲੇ ਦਬੀਆਂ ਹੋਈਆਂ, ਕਰਜ਼ੇ ਲਏ ਹੋਏ ਆ, ਸੋ ਉਹਨਾਂ ਨੂੰ ਹੋਰ ਉਹਨਾਂ ਦੀ ਬਾਂਹ ਮਰੋੜਨ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਦੂਸਰਾ ਮੰਤਵ ਸੈਂਟਰ ਦਾ ਇਹ ਹੈ ਕਿ ਉਹ ਪੈਸਾ ਜਿਹੜਾ ਜੀਐਸਟੀ ਚੋਂ ਇਕੱਠਾ ਹੁੰਦਾ ਹੈ, ਉਹ ਐਸੀਆਂ ਸਕੀਮਾਂ 'ਚ ਲਾਉਣ ਦੀ ਬਜਾਏ ਉਹ ਆਪਣੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ, ਅਦਾਨੀ, ਅੰਬਾਨੀ, ਉਹਨਾਂ ਨੂੰ ਰਿਆਇਤਾਂ ਦੇ ਰਹੇ ਆ ਲੱਖਾਂ ਕਰੋੜਾਂ ਰੁਪਏ ਦੀਆਂ।
ਸੋ ਇਹ ਇੱਕ ਬਹੁਤ ਵੱਡਾ ਧੱਕਾ ਜਿਹੜਾ ਸਾਡੇ ਆਰਥਿਕ ਤੌਰ ਤੇ ਕਮਜ਼ੋਰ ਵਰਗ, ਚਾਹੇ ਉਹ ਕਿਸਾਨ ਹੋਣ, ਚਾਹੇ ਬੈਕਵਰਡ ਕਲਾਸ, ਚਾਹੇ ਐਸਸੀ ਭਰਾ ਹੋਣ, ਉਹਨਾਂ ਦੇ ਖਿਲਾਫ ਇੱਕ ਬਹੁਤ ਵੱਡਾ ਜਿਹੜਾ ਧੋਖਾ ਹੈ। ਸੋ ਉਹਦੇ ਖਿਲਾਫ ਅੱਜ ਇਹ ਇਕੱਠ ਕੀਤਾ ਗਿਆ ਸੀ। ਇੱਥੇ ਸਾਰੇ ਜਿਹੜੇ ਨਰੇਗਾ ਵਰਕਰ ਉਹ ਪਹੁੰਚੇ ਸੀ, ਸਰਪੰਚ ਸਾਹਿਬਾਨ ਪਹੁੰਚੇ ਔਰ ਉਹਨਾਂ ਨੂੰ ਦੱਸਿਆ ਗਿਆ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਇੱਕ ਖਾਸ ਅਜਲਾਸ ਜਿਹੜਾ 30 ਤਰੀਕ ਨੂੰ ਇਹਦੇ ਖਿਲਾਫ ਬੁਲਾਇਆ ਗਿਆ ਔਰ ਮਤਾ ਪਾਸ ਕੀਤਾ ਗਿਆ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਸੈਂਟਰ ਨੂੰ ਭੇਜਿਆ ਗਿਆ ਕਿ ਇਹ ਜਿਹੜਾ ਕਾਲਾ ਕਾਨੂੰਨ ਤੁਸੀਂ ਵਾਪਸ ਲਓ, ਕਿਉਂਕਿ ਇਹ ਆਮ ਲੋਕਾਂ ਨੂੰ, ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨੂੰ ਔਰ ਐਸਸੀ ਵਰਗ, ਕਿਉਂਕਿ 70% ਜਿਹੜੇ ਕਰਿੰਦੇ ਆ ਉਹ ਮਨਰੇਗਾ ਚੋਂ ਐਸਸੀ ਵਰਗ ਦੇ, ਸੋ ਉਹਨਾਂ ਨੂੰ ਖਾਸ ਤੌਰ ਤੇ ਤੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਰਕਾਰ ਵੀ ਕਾਂਗਰਸ ਸਰਕਾਰ ਵੱਲੋਂ ਵਾਂਗ ਜਿਹੜੀ ਹੈ, ਇਹ ਐਸਸੀ ਵਿਰੋਧੀ ਸਰਕਾਰ ਹੈ ਬੀਜੇਪੀ ਦੀ ਜਿਹੜੀ ਸੈਂਟਰ 'ਚ। ਸੋ ਇਹਦਾ ਸਖਤ ਵਿਰੋਧ ਅਸੀਂ ਕਰਾਂਗੇ ਔਰ ਸਾਡੇ ਆਮ ਆਦਮੀ ਪਾਰਟੀ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ ਇਹਦਾ ਸਖਤ ਵਿਰੋਧ ਕਰਕੇ ਇਹਨੂੰ ਵਾਪਸ ਜਿਹੜਾ ਹੈਗਾ ਜਿਹੜਾ ਕਰਾਂਗੇ ਕਿ ਇਹਨੂੰ ਜੀ ਰਾਮ ਜੀ ਨੂੰ ਵਾਪਸ ਲਓ ਤਾਂ ਪੁਰਾਣੀ ਸਕੀਮ ਜਿਹੜੀ ਮਨਰੇਗਾ ਦੀ ਉਹੀ ਚੱਲਦੀ ਰਹੇ, ਨਹੀਂ ਤਾਂ ਅਗਰ ਕਿਸੇ ਤਰ੍ਹਾਂ ਦਾ ਵੀ ਸੰਘਰਸ਼ ਜਿਹੜਾ ਵਿੱਢਣਾ ਪਿਆ, ਉਹ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਵਿੱਢੇਗੀ। ਸੈਂਟਰ ਜਿਹੜਾ ਹੈ ਇਹ ਹੁਣ ਗਰੀਬ ਵਰਗ ਨੂੰ ਔਰ ਆਰਥਿਕ ਤੌਰ ਤੇ ਪਛੜੇ ਵਰਗ ਨੂੰ, ਚਾਹੇ ਉਹ ਕਿਸਾਨ ਹੋਵੇ, ਚਾਹੇ ਬੈਕਵਰਡ ਕਲਾਸ, ਚਾਹੇ ਐਸਸੀ ਭਰਾ ਹੋਣ, ਉਹਨਾਂ ਸਾਰਿਆਂ ਨੂੰ ਤੰਗ ਕਰਨ ਲਈ ਇੱਕ ਜਿਹੜਾ ਇਹ ਨਵਾਂ ਕਾਨੂੰਨ ਲੈ ਕੇ ਆ ਰਹੇ, ਮਨਰੇਗਾ ਨੂੰ ਖਤਮ ਕਰ ਰਹੇ ਔਰ ਉਹਦੀ ਜਗ੍ਹਾ ਜੀ ਰਾਮ ਜੀ। ਸੋ ਇਹ ਇੱਕ ਬਹੁਤ ਵੱਡਾ ਧੱਕਾ ਜਿਹੜਾ ਸਾਡੇ ਆਰਥਿਕ ਤੌਰ ਤੇ ਕਮਜ਼ੋਰ ਵਰਗ, ਚਾਹੇ ਉਹ ਕਿਸਾਨ ਹੋਣ, ਚਾਹੇ ਬੈਕਵਰਡ ਕਲਾਸ, ਚਾਹੇ ਐਸਸੀ ਭਰਾ ਹੋਣ, ਉਹਨਾਂ ਦੇ ਖਿਲਾਫ ਇੱਕ ਬਹੁਤ ਵੱਡਾ ਜਿਹੜਾ ਧੋਖਾ ਹੈ। ਸੋ ਉਹਦੇ ਖਿਲਾਫ ਅੱਜ ਇਹ ਇਕੱਠ ਕੀਤਾ ਗਿਆ ਸੀ। ਇੱਥੇ ਸਾਰੇ ਜਿਹੜੇ ਨਰੇਗਾ ਵਰਕਰ ਉਹ ਪਹੁੰਚੇ ਸੀ, ਸਰਪੰਚ ਸਾਹਿਬਾਨ ਪਹੁੰਚੇ।
ਫਿਲਹਾਲ ਪੰਜਾਬ ਅਪਡੇਟਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।